ਇਹ ਸਾਰੇ ਇਲਾਕੇ ਨੂੰ ਆਪਣੇ ਨੂੰ ਪਤਾ ਹੈ ਇਹ ਆਪਣੇ ਪਿਛਲੇ ਹਫਤੇ ਵੀ ਅਸੀਂ ਧਰਨਾ ਲਾਇਆ ਸੀ ਕਿ ਜਿਹੜਾ ਨਹਿਰ ਨੂੰ ਪੱਕਾ ਕਰਨ ਦਾ ਪ੍ਰੋਜੈਕਟ ਚੱਲ ਰਿਹਾ ਉਹ ਸਬੰਧ ਦੇ ਵਿੱਚ ਸਾਡੀ ਜਿਹੜੀ ਆਪਣੇ ਨਹਿਰ ਮੈਕਮੈਂਟ ਦੇ ਚੀਫ ਸਾਹਿਬ ਤੇ ਐਕਸ਼ਨ ਸਾਹਿਬ ਤੇ ਬਾਕੀ ਆਪਣੇ ਸਮਰਾਲਾ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਸੀ ਜਿਹਦੇ ਵਿੱਚ ਤੈਅ ਕਰ ਲਿਆ ਗਿਆ ਸੀ ਕਿ ਜਿੰਨੇ ਆਪਣੇ ਪੋਲ ਨੇ ਉਨ੍ਹਾਂ ਦੇ ਨਾਲ ਹੀ 50-50 ਮੀਟਰ ਜਾਂ 20 ਮੀਟਰ ਜਿੰਨੀ ਵੀ ਜਗ੍ਹਾ ਪੱਕੀ ਕੀਤੀ ਜਾਊਗੀ ਔਰ ਕਿਤੇ ਪੱਕੀ ਨਹੀਂ ਕੀਤੀ ਜਾਊਗੀ ਜੇ ਮਿੱਟੀ ਜਿਹੜੀ ਵਿੱਚੋਂ ਨਹਿਰ ਦੇ ਕੱਢਣੀ ਆ ਚੌੜੀ ਕਰਨੀ ਆ 5-7 ਫੁੱਟ ਉਹ ਚੱਕ ਕੇ ਕੰਡੇ ਦੇ ਉੱਤੇ ਲਾਈ ਜਾਊਗੀ ਪਰ ਉਹ ਤਾਂ ਬਿਨਾ ਪਰਸੋਂ ਨੂੰ ਜਦ ਸਾਨੂੰ ਲੋਕਾਂ ਤੋਂ ਪਤਾ ਲੱਗਣ ਲੱਗਿਆ ਬਈ ਇਹ ਟਿੱਪਰ ਭਰ-ਭਰ ਕੇ ਤੇ ਟਰਾਲੀਆਂ ਭਰ-ਭਰ ਕੇ ਇਹ ਆਪਣੇ ਵੇਚ ਰਹੇ ਨੇ ਤਾਂ ਮੈਂ ਮੌਕੇ ਦੇ ਉੱਤੇ 7 ਵਜੇ ਅਸੀਂ ਉੱਥੇ ਪਹੁੰਚੇ ਆ ਲੋਕੇਸ਼ਨ ਦੇ ਉੱਤੇ ਦਾ ਦੇਖਿਆ ਸਾਨੂੰ ਦੇਖ ਕੇ ਇਹਨਾਂ ਨੇ ਟਿੱਪਰ ਵੀ ਪੜੇ ਲੈ ਗਏ ਤੇ ਟਰਾਲੀਆਂ ਵੀ ਭਜਾ ਕੇ ਲੈ ਗਏ ਤੇ ਫਿਰ ਅਸੀਂ ਪੁਲਿਸ ਨੂੰ ਆਪਣਾ ਸੂਚਿਤ ਕੀਤਾ ਐਸਐਸਓ ਹਮਰਾਲਾ ਆਏ ਜਿਹੜੀ ਜਿੰਨੇ ਆਪਣੇ ਪ੍ਰਾਤਨ ਦਾਸਤਰੇ ਘਟੋ ਘਟਾਏ ਇਹ 70 ਸਾਲ ਪੁਰਾਣੇ ਨੇ ਮੇਰੇ ਹਿਸਾਬ ਨਾਲ 70 80 ਸਾਲ ਉਹਨਾਂ ਦੇ ਇਹਨਾਂ ਨੇ ਥੱਲੇ ਜਿਹੜੀ ਆਪਣੀ ਮੇਨ ਰੋਡ ਆ ਇਹਦੇ ਨਾਲ ਤੱਕ ਇਹਨਾਂ ਨੇ ਜਿਹੜੀ ਆਪਣੀ ਇੱਕ ਸੇਫਟੀ ਆਪਣੀ ਤਾਰ ਲਾਈ ਹੁੰਦੀ ਹੈ ਸੇਫਟੀ ਦੇ ਲਈ ਵੀ ਗੱਡੀ ਪਾਣੀ ਚੋਂ ਚੜਾ ਚਲੇ ਜਾਵੇ ਉਹ ਵੀ ਪਟ ਕੇ ਸੜਤੀਆਂ ਇਹਨਾਂ ਨੇ ਨਿਗਾਇਜ਼ ਮੈਨੇ ਕਰੀਆ ਜਿਹੜੇ ਅਧਿਕਾਰੀਆਂ ਨੇ ਮੈਨਿੰਗ ਕਰੀਆ ਚਾਹੇ ਉਹ ਆਈਟੀਓ ਤੇ ਸ਼ਾਮਲਾ ਚਾਹੀ ਜਈਆ ਚਾਹੇ ਆਪਣਾ ਜਿਹੜੇ ਠੇਕੇਦਾਰ ਆ ਜਿਹੜਾ ਠੇਕਾ ਵਾ ਅਸੀਂ ਇਹਨਾਂ ਦੇ ਉੱਤੇ ਪਰਚੇ ਦੀ ਮੰਗ ਕਰਦੇ ਆ ਉਹਨਾਂ ਤੇ ਇੱਕ ਅਸੀਂ ਆਪਣਾ ਇਹ ਧਰਨਾ ਬਿਲਕੁਲ ਨਹੀਂ ਚੱਕਣਾ ਜਿੰਨਾ ਤੱਕ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ ਤੇ ਅਸੀਂ ਇਹ ਬੈਰ ਦੇ ਵਿੱਚੋਂ ਵੀ ਜਿਹੜੇ ਦਰਾਖਤ ਨੇ ਖਾਸ ਕਰਕੇ ਅਸੀਂ ਦਰਾਖਤ ਨੂੰ ਹੱਥ ਨਹੀਂ ਲਾਉਣ ਦੇਣਾ ਜੇ ਦਰਾਖਤਾਂ ਨੂੰ ਇਹਨਾਂ ਨੇ ਛੇੜਛਾੜ ਕੀਤੀ ਅਸੀਂ ਮੈਹਰ ਦਾ ਕੰਮ ਨਹੀਂ ਚੱਲਣ ਦੇਣਾ ਵਾਹਿਗੁਰੂ ਮਨਜੀਤ ਸਿੰਘ ਢੀਂਸਾ ਜੀ ਬਾਤ ਨੂੰ ਸੰਬੋਧਨ ਲਖਵਾਲੀ ਦਾ ਪ੍ਰੰਧ ਦਿਆਣਾ ਅੱਜ ਧਰਨਾ ਲਾਇਆ ਗਿਆ ਚਾਰ ਪੰਜ ਦਿਨ ਪਹਿਲਾਂ ਨਾ ਇਹ ਨਹਿਰ ਪੱਕੀ ਕਰਨ ਲੱਗੇ ਸੀ ਉਸ ਵਿਸ਼ੇ ਦੇ ਉੱਤੇ ਪਹਿਲਾਂ ਵੀ ਇੱਥੇ ਧਰਨਾ ਲੱਗਿਆ ਦੋ ਦਿਨ ਪ੍ਰਸ਼ਾਸਨ ਨਾਲ ਬਹਿ ਕੇ ਜੀ ਸੁਰੀਮ ਸਾਹਿਬ ਜੀ ਇਹਨਾਂ ਨੇ ਇਹਨਾਂ ਦਾ ਚੀਫ ਨਹਿਰੀ ਵਿਭਾਗ ਦੇ ਬੁਲਾ ਕੇ ਸਾਰੇ ਅਫਸਰ ਸਾਡਾ ਸੀ ਉਹਨਾਂ ਨੂੰ ਲਿਖਤੀ ਮੰਗਾ ਦਿੱਤੀਆਂ ਉਹਨਾਂ ਨੇ ਸਾਡੀਆਂ ਉਹਨਾਂ ਮੰਨ ਲਈਆਂ ਮੰਨ ਕੇ ਜੋ ਹੋਇਆ ਵੀ ਇੱਕ ਤਾਂ ਇਹ ਨਹਿਰ ਪੱਕੀ ਨਹੀਂ ਹੋਊਗੀ 67 ਫੋਟਾ ਇਹਦੇ ਕੋਲ ਢੰਡਿਆਂ ਵਾਲੇ ਸੈਫਨ ਕੋਲ ਹੋਊਗਾ ਕੋ ਸਾਲ ਪੌਣ ਨੇ ਜਿਹੜੇ ਇਹਨਾਂ ਦੇ ਆਲੇ-ਦਾਲ ਥੋੜਾ-ਥੋੜਾ ਪੱਕਾ ਹੋਊਗਾ ਵੀ ਇੱਕ ਮਿੱਟੀ ਨਹੀਂ ਚੱਕ ਕੇ ਕਿਤੇ ਲਜਾਈ ਜਾਊਗੀ ਦਰਾਖਤ ਵੀ ਅਣਸਰਦੇ ਨੂੰ ਕਟਿਆ ਜਾਊਗਾ ਪਰ ਹੁਣ ਇਹਨਾਂ ਨੇ ਉਹ ਫੈਸਲੇ ਦੀਆਂ ਤਜੀਂ ਡਾਤੀਆਂ ਰਾਤ ਨੂੰ ਸੈਂਗੜੀ ਤੇ ਪਰਪਰ ਵਾਲੇ ਟਰਾਲੀਆਂ ਗੜਗਾੜੇ ਮਿੱਟੀ ਦੀਆਂ ਲਿਆ ਰਹੇ ਨੇ ਦਰਾਖਤ ਪੱਟ ਕੇ ਵਿੱੱਚੇ ਦੇਈ ਜਾਂਦੇ ਨੇ ਉਹ ਛੋਟੇ-ਮੋਟੇ ਨੇ ਉਹ ਥੱਲੇ ਨਾਲੇ ਲਾਉਣ ਲੱਗ ਗਏ ਹੁਣ ਕੱਲ ਦੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਫੇਰ ਉਠਗੜੇ ਯੂਨੀਅਨ ਆ ਗਈਆਂ ਇੱਥੇ ਲੋਕ ਵਿਰੋਧ ਕਰਦੇ ਨੇ ਉਹਨਾਂ ਨੇ ਕੱਲ ਸਾਰਾ ਦਿਨ ਦੇ ਵਿੱਚ ਸੈਦਾਂ ਤੇ ਨਾਲ ਇਦਰਾਖਤ ਵਿੱਚੇ ਦੱਬ ਤੇ ਤਾਂ ਕਿ ਪਤਾ ਨਾ ਲੱਗ ਸਕੇ ਇਸ ਰੋਸ ਦੇ ਵਿੱਚ ਲੋਕਾਂ ਨੂੰ ਹੁਣ ਵਿਰੋਧ ਦੇ ਵਿੱਚ ਦੁਬਾਰਾ ਆਏ ਨੇ ਵੀ ਪ੍ਰਸ਼ਾਸਨ ਆਪਣੇ ਕੀਤੇ ਵਾਅਦੇ ਤੇ ਖੜਿਆ ਨਹੀਂ ਉਹਨਾਂ ਨੂੰ ਅਸੀਂ ਪਰਸੋਂ ਦਾ ਮੈਸੇਜ ਪਾਇਆ ਕਿ ਇਹਨੇ ਸੁਣੀ ਨਹੀਂ ਇਸ ਲਈ ਹੁਣ ਸਾਨੂੰ ਰੋਡ ਜਾਮ ਕਰਨਾ ਪਿਆ ਕਿੰਨੇ ਟਾਈਮ ਤੱਕ ਬੰਦ ਰਹੂਗਾ ਜੀ ਟਾਈਮ ਤੱਕ ਜਿੰਨਾ ਚਿਰ ਕੋਈ ਪ੍ਰਸ਼ਾਸਨ ਆ ਕੇ ਹੱਲ ਨਹੀਂ ਕਰਦਾ ਇਹਦਾ ਕੋਈ ਪੱਕਾ ਹੱਲ ਨਹੀਂ ਹੁੰਦਾ ਉਸ ਟਾਈਮ ਤੱਕ ਹੀ ਬੰਦੇ ਰਹੂਗਾ ਇਹ ਜੀ ਮਹਿਕਮਾ ਇਹ ਚਾਹੁੰਦੇ ਨਹੀਂ ਅਸੀਂ ਲੋਕਾਂ ਤੋਂ ਵੀ ਮਾਫੀ ਮੰਗਦੇ ਆ ਜਿਹੜੇ ਕਾਹੇ ਰਸਤਾ ਬੰਦ ਕਰਦੇ ਨੇ ਮਜਬੂਰੀ ਬੰਦ ਕਰਨਾ ਪਿਆ ਅਸੀਂ ਮਾਫੀ ਮੰਗਦੇ ਪਹਿਲਾਂ ਹੀ ਉਹਨਾਂ ਤੋਂ ਜਣੀ ਕਿਸੇ ਨੇ ਕਿਤੇ ਜ਼ਰੂਰੀ ਕੰਮ ਵੀ ਜਾਣਾ ਹੁੰਦਾ ਇਸ ਲਈ ਉਹਨਾਂ ਤੋਂ ਵੀ ਮਾਫੀ ਮੰਗਦੇ ਬੜੀ ਦੁੱਖ ਦੀ ਗੱਲ ਆ ਵੀ ਪਿੱਛੇ ਜੇ ਜਦੋਂ ਇਹ ਸੜਕ ਇੱਥੋਂ ਬੰਦ ਕੀਤੀ ਗਈ ਸੀ ਉਦੋਂ ਕੁਝ ਕਮਿਟਮੈਂਟਾਂ ਹੋਈਆਂ ਸੀ ਪ੍ਰਸ਼ਾਸਨ ਦੀਆਂ ਨਹਿਰੀ ਵਿਭਾਗ ਦੇ ਨਾਲ ਬੈਠ ਕੇ ਸੰਯੁਕਤ ਕਿਸਾਨ ਮੋਰਚੇ ਦੇ ਸਮੂਹ ਆਗੂ ਸਹਿਬਾਨ ਸਨ ਦੇ ਵਿੱਚ ਹੋਰ ਵੀ ਪਤਵੰਤੇ ਸੱਜਣ ਸ਼ਹਿਰ ਦੇ ਤੇ ਇਲਾਕੇ ਦੇ ਸਨ ਜਿਨ੍ਹਾਂ ਦੇ ਸਾਹਮਣੇ ਫੈਸਲਾ ਕੀਤਾ ਗਿਆ ਸੀ ਇੱਕ ਤਾਂ ਪਹਿਲੀ ਗੱਲ ਸੀ ਵੀ ਇਹ ਨਹਿਰ ਪੱਕੀ ਨਹੀਂ ਕਰਨੀ ਦੂਸਰਾ ਇਹ ਗੱਲ ਸੀ ਵੀ ਇਹਦੇ ਵਿੱਚੋਂ ਬਿਲਕੁਲ ਵੀ ਮਾਈਨਿੰਗ ਨਹੀਂ ਕੀਤੀ ਜਾਊ ਜਿਹੜੀ ਮਿੱਟੀ ਵਿੱਚੋਂ ਚੌੜੀ ਕਰਨ ਦੇ ਆਊਗੀ ਉਹ ਸਾਈਡ ਦੇ ਦਰਖਤਾਂ ਤੇ ਲਾ ਦਿੱਤੀ ਜਾਊਗੀ ਪਰ ਦੇਖਣ ਚ ਆਇਆ ਵੀ ਜਿਹੜੀ ਮਿੱਟੀ ਦਾ ਨਜਾਇਜ਼ ਮਾਈਨਿੰਗ ਦਾ ਕੰਮ ਆ ਵਿੱਚੋਂ ਇਹਦੇ ਭਰਤ ਲਈ ਟਰਾਲੀਆਂ ਟਿਪਰ ਕੱਢੇ ਜਾ ਰਹੇ ਨੇ ਸ਼ਰੇਆਮ ਸਾਈਡਾਂ ਤੱਕ ਬਿਲਕੁਲ ਦਰਖਤਾਂ ਦੇ ਜੜਾਂ ਤੱਕ ਜਿਹੜਾ ਘੱਟ 20 20 ਫੁੱਟ ਤੱਕ ਦਾ ਉਹਨਾਂ ਨੇ ਜਿਹੜਾ ਪੱਟਤਾ ਜਿਹਦਾ ਜਿਹਦਾ ਡਾਇਰੈਕਟ ਨੁਕਸਾਨ ਆ ਵਾਤਾਵਰਣ ਨੂੰ ਵੀ ਹੋਣਾ ਤੇ ਆਉਣ ਵਾਲੇ ਸਮੇਂ 'ਚ ਇਹ ਸੜਕ ਜਿੱਤੇ ਆਪਾਂ ਖੜੇ ਆ ਇਹਨੂੰ ਨੁਕਸਾਨ ਵੀ ਹੋਣਾ ਤੇ ਅਲਟੀਮੇਟਲੀ ਜੋ ਕਮਿਟਮੈਂਟ ਲਿਖ ਕੇ ਕੀਤੀ ਗਈ ਉਸ ਦੇ ਖਿਲਾਫ ਜੋ ਇਹ ਨਹਿਰੀ ਮੈਕਮੇ ਦੇ ਸਮੂਹ ਅਧਿਕਾਰੀ ਕੰਮ ਕਰ ਰਹੇ ਨੇ ਉਸ ਦੇ ਖਿਲਾਫ ਅੱਜ ਇਹ ਫੇਰ ਦੁਬਾਰਾ ਧਰਨਾ ਲੱਗਿਆ ਮੈਂ ਮਾਫੀ ਵੀ ਮੰਗਦਾ ਹਾਂ ਸਮੂਹ ਰਾਹਗੀਰਾਂ ਤੋਂ ਜਿਨ੍ਹਾਂ ਨੂੰ ਇਸ ਪਰੇਸ਼ਾਨੀ ਦਾ ਸਾਂਝਣਾ ਕਰਨਾ ਪੈ ਰਿਹਾ ਪਰ ਪ੍ਰੋਬਲਮ ਇਹ ਹੁੰਦੀ ਆ ਵੀ ਜਦੋਂ ਪ੍ਰਸ਼ਾਸਨ ਇਹ ਆਪਣੀ ਲਿਖਤੀ ਤੋਂ ਭੱਜ ਜਵੇ ਫਿਰ ਹੱਲ ਕੋਈ ਨਹੀਂ ਰਹਿ ਜਾਂਦਾ ਫਿਰ ਇਹੀ ਆ ਬੇ ਇਨੀ ਠੰਡ ਦੇ ਵਿੱਚ ਆ ਵਿਚਾਰੇ ਸਾਰੇ ਕਿਸਾਨ ਸੜਕਾਂ ਦੇ ਬੈਠਿਆ ਕਿਉਂਕਿ ਇਹ ਨਸਲਾਂ ਦਾ ਆਉਣ ਵਾਲੀਆਂ ਪੀੜੀਆਂ ਦਾ ਤੇ ਸਾਡੇ ਪਾਣੀ ਦਾ ਮਸਲਾ ਹਾਂ ਤੁਸੀਂ ਖੁਦ ਉਸ ਮੀਟਿੰਗ ਵਿੱਚ ਹਾਜ਼ਰ ਸੀ ਕਿ ਈ ਲੱਗਦਾ ਵੀ ਪ੍ਰਸ਼ਾਸਨ ਦੀ ਕੋਈ ਟਲਮੁਟ ਰਹੀ ਹੈ ਜਾਂ ਫਿਰ ਪ੍ਰਸ਼ਾਸਨ ਨਾਲ ਕੋਈ ਹੋਇਆ ਦੇਖੋ ਜਿਹੜੀ ਇਹ ਹੁਣ ਤੱਕ ਜੋ ਗੱਲਾਂ ਸਾਹਮਣੇ ਆਈਆਂ ਨੇ ਉਹਦੇ ਵਿੱਚ ਇੱਕੋ ਲੱਗਦਾ ਵੀ ਜਿਹੜੇ ਬੰਦੇ ਅੰਦਰ ਨਹਿਰ ਦੀ ਸਫਾਈ ਦਾ ਜਿਹਨਾਂ ਚੌੜਾ ਕਰਨ ਦਾ ਕੰਮ ਦਿੱਤਾ ਗਿਆ ਠੇਕੇਦਾਰ ਤੋਂ ਲੈ ਕੇ ਨਹਿਰੀ ਮਹਿਕਮੇ ਦੇ ਸਾਰੇ ਬੰਦੇ ਵਿੱਚ ਰਲੇ ਹੋਏ ਨੇ ਕਿਉਂਕਿ ਉਸ ਦਿਨ ਵੀ ਇਹ ਗੱਲ ਕੀਤੀ ਗਈ ਸੀ ਵੀ ਕੁਝ ਵਿੱਚੋਂ ਨਜਾਇਜ਼ ਟਿੱਪਰ ਤੇ ਟਰਾਲੀਆਂ ਭਰੀਆਂ ਜਾ ਰਹੀਆਂ ਨੇ ਜਿਹਦਾ ਸਾਨੂੰ ਚੀਫ ਸਾਹਿਬ ਨੇ ਆਪੇ ਇਹ ਸਵਾਸਨ ਦਿੱਤਾ ਸੀ ਵੀ ਅਸੀਂ ਸਾਰਿਆਂ ਨਾਲ ਸਖਤੀ ਕਰਦੇ ਹਾਂ ਤੇ ਇੱਥੇ ਜਿੰਨੇ ਵੀ ਮਹਿਕਮੇ ਦੇ ਬੰਦੇ ਨੇ ਉਹਨਾਂ ਦੀ ਵੀ ਸ਼ਿਕਾਇਤ ਉੱਤੇ ਤਾਂ ਕਰਾਂਗੇ ਤਾਂ ਕਿ ਇੱਕ ਵੀ ਜੋ ਇਹਦੇ ਵਿੱਚੋਂ ਟਰਾਲੀ ਕਿਸੇ ਪਾਸੇ ਨਾ ਕੱਢੀ ਜਾ ਸਕੇ ਫੇਰ ਵੀ ਜੇ ਕੰਮ ਚੱਲ ਰਿਹਾ ਇਹ ਮਿਲੀ ਭੁਗਤ ਦੇ ਬਿਨਾਂ ਨਹੀਂ ਚੱਲ ਸਕਦਾ ਜਿਹਦਾ ਨਾਲ ਸਾਡਾ ਜਗੰਦਰ ਸਿੰਘ ਸੇਹ ਜੀ ਐਕ ਚੇਅਰਮੈਨ ਮਾਰਕੀਟ ਕਮਿਟੀ ਸੁਵਾਲਾ ਮੈਂ ਇੱਕ ਕਿਸਾਨ ਹੋਣ ਦੇ ਨਾਤੇ ਅੱਜ ਇਸ ਸੰਗਠਨ ਵਿੱਚ ਗੱਦਿਆਂ ਕਿਉਂਕਿ ਕੁਝ ਦਿਨ ਪਹਿਲਾਂ ਇੱਥੇ ਟਰਾਲੀ ਲਾਇਆ ਗਿਆ ਸੀ ਦੋ ਦਿਨ ਵਾਸਤੇ ਕਿਉਂਕਿ ਨਹਿਰ ਪੱਕੀ ਹੋਣ ਦੀ ਪ੍ਰੋਜੈਕਟ ਆਈ ਸੀ ਸਰਕਾਰ ਦੀ ਅਸੀਂ ਸਾਰਿਆਂ ਨੇ ਵਿਰੋਧ ਕੀਤਾ ਕਿਉਂਕਿ ਪਾਣੀ ਵੀ ਜਿਹੜੀ ਸੀਪੇਜ ਆ ਤੇ ਉਹਦੇ ਘਟ ਜਾਂਦੀ ਹੈ ਬਹੁਤ ਚਲੋ ਖੈਰ ਸਮਝੌਤੇ ਦੇ ਵਿੱਚ ਗੱਲ ਹੋਈ ਕਿ ਨਹਿਰ ਪੱਕੀ ਨਹੀਂ ਕੀਤੀ ਜਾਊਗੀ ਸਿਰਫ 10-10 ਫੁੱਟ ਦੋਨੋਂ ਪਾਸੇ ਚੌੜਾ ਕੀਤਾ ਜਾਊਗਾ ਔਰ ਉਹ ਜੋ ਮਿੱਟੀ ਪੱਟਦੇ 10 ਫੁੱਟ ਦੀ ਅਸੀਂ ਉਹ ਕਿਹਾ ਸੀ ਬਾਹਰ ਨਾਲ ਜਾਵੇ ਢੋਈ ਨਾ ਜਾਵੇ ਵਿਚੀ ਨਾ ਜਾਵੇ ਉਹ ਠੇਕੇਦਾਰ ਨੂੰ ਕਹੋ ਕਿ ਮਿੱਟੀ ਪੱਟ ਕੇ ਨਾਲ ਹੀ ਨਹਿਰ ਦਾ ਕੰਢਾ ਛੜਕਾਲਾ ਪਾਸੇ ਮਜ਼ਬੂਤ ਕਰੇ ਤਾਂ ਕਿ ਕੱਲੂ ਕੀ ਰੋਡ ਦੀ ਗੱਡੀ ਅਖੀਰੋਟੇ ਵਿੱਚ ਨਾ ਗਰੇ ਤੇ ਲੇਕਿਨ ਇਹਨਾਂ ਨੇ ਹੁਣ ਕੀ ਕੀਤਾ ਹੈ ਸਮਝੌਤੇ ਲਿਖਤੀ ਰੂਪ ਕਰਨ ਦੇ ਵਿੱਚ ਉਹ ਸਮਝੌਤੇ ਦੇ ਵਿੱਚ ਐਸ ਡੀਓ ਸੰਗਰਾਣਾ ਐਸ ਡੀਓ ਐਜੂਕੇਸ਼ਨ ਐਕਚੁਅਲੀ ਐਜੂਕੇਸ਼ਨ ਐਸ ਸੀ ਐਜੂਕੇਸ਼ਨ ਤੇ ਚੀਫ ਇੰਜੀਨੀਅਰ ਸੀਗਾ ਸਾਰੇ ਲਿਖਤੀ ਰੂਪ ਹੁੰਦਾ ਹੋਇਆ ਔਰ ਕੰਮ ਚੱਲਿਆ ਦੋ ਦਿਨ ਉਸ ਤੋਂ ਬਾਅਦ ਇਹਨੇ ਫੇਰ ਹੋਈ ਚੋਰ ਮੋਰੀਆਂ ਰਾਹੀਂ ਉਹ ਕੰਮ ਸ਼ੁਰੂ ਕਰਤਾ ਰੇਤਾ ਵੇਚਣਾ ਸ਼ੁਰੂ ਕਰਤਾ ਰਾਤਾਂ ਨੂੰ ਪੇਪਰ ਭਰਨੇ ਸ਼ੁਰੂ ਕਰਤੇ ਔਰ ਜਿਹੜੇ ਵੱਡੇ ਦਰਖਤ ਨੇ ਵੱਡੇ 30 30 ਸਾਲ ਦੇ ਖੜੇ ਨੇ ਉਹ ਪਟ ਕੇ ਇਹਨਾਂ ਨੇ ਵਿਚੇ ਦੱਬਨੇ ਸ਼ੁਰੂ ਕਰਤੇ ਹੁਣ ਔਰ ਨਹਿਰ ਦਾ ਕੰਡਾ ਕਮਜ਼ੋਰ ਹੋ ਗਿਆ ਉਹ ਸੜਕ ਨੂੰ ਖਤਲਾ ਪੈਦਾ ਹੋ ਗਿਆ ਰੋਸ ਕਰਕੇ ਅੱਜ ਅਸੀਂ ਇਹਨਾਂ ਦੀ ਵਾਦਾ ਖਲਾਫੀ ਕੀਤੀ ਆ ਉਹਦੇ ਖਿਲਾਫ ਅੱਜ ਫਿਰ ਕਿਸਾਨ ਕੱਟੇ ਹੋ ਕੇ ਆਏ ਨੇ ਕਿ ਆਪਣੇ ਜਵਾਬ ਜੋ ਕੀਤੀ ਵਾਦਾ ਕੀਤਾ ਰਿਟਰਨ ਉਹਤੇ ਪੂਰੀ ਉਤਰੋ ਲੇਕਿਨ ਇਹ ਮਤਲਬ ਸਮਝਦੇ ਆਂ ਵੀ ਨੀਅਤ ਮਾੜੀ ਹੈਗਾ ਤੇਕੇਦਾਰ ਪੈਸੇ ਕਮਾਉਣਾ ਚਾਹੁੰਦੇ ਇਸ ਧੰਦੇ ਦੇ ਵਿੱਚੋਂ ਤੇ ਸਰਕਾਰ ਅੱਖਾਂ ਵਿੱਚ ਕੇ ਦੇਖ ਰਹੀ ਆ ਬਣਦੇ ਸੀ ਉਦੋਂ ਇਹ ਜੀਮ ਜਾਂ ਤਹਿਸੀਲਦਾਰ ਜਾਂ ਉਥੇ ਡਿਪਟੀ ਸਾਹਿਬ ਜਾਂਦੇ ਉਹਨਾਂ ਰੋਕਦੇ ਕਿਉਂਕਿ ਕੱਲ੍ਹ ਦਾ ਹੀ ਚਰਚਾ ਚੱਲਦੀ ਹੈ ਕਿ ਰੋਕੋ ਇਹਨਾਂ ਨੂੰ ਕੌਣ ਅਜ ਰਾਤ ਵੀ ਨਹੀਂ ਡਿੱਪੜ ਭਰ ਕੇ ਵਿੱਚੇ ਆ। ਸੋਚ ਕਰਕੇ ਅੱਜ ਅਸੀਂ ਮਜਬੂਰ ਨਾ ਰੋਲ ਲੰਦ ਕੀਤਾ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਸਾਡਾ ਭਾਈਚਾਰਾ ਆਮ ਲੋਕ ਰਾਸਤੇ ਰਾਹਗੀ ਤੰਗ ਹੋਣ ਕਿਉਂਕਿ ਇੱਕ ਸਰਦੀ ਬਹੁਤ ਹੈ ਬੱਚੇ ਦੇ ਨਾਲ ਕਿਸੇ ਨੂੰ ਕੋਈ ਪ੍ਰੋਬਲਮ ਹੈ ਕਿ ਹਸਪਤਾਲ ਜਾਣਾ ਪਰ ਮਜਬੂਰੀ ਹੈ ਕਿਉਂਕਿ ਸਰਕਾਰ ਜਦੋਂ ਜਦ ਸਰਕਾਰ ਦੇ ਧੌਣ ਤੇ ਗੁੱਡ ਨਹੀਂ ਸਰਕਾਰ ਦੇ ਜਿਹਨੂੰ ਗੱਲ ਸੁਣਨ ਲਈ ਤਿਆਰ ਨਹੀਂ ਹੁੰਦੀ ਤੇ ਪ੍ਰਸ਼ਾਸਨਤਾ ਜੀ ਫੈਸਲਾ ਕਰਕੇ ਚਲੇ ਗਿਆ ਐਸ ਜੀਐਮ ਮਸਾਵਰ ਮੁੜ ਕੇ ਕਿਹੜਾ ਜੀ ਮਾਰਿਆ ਜੋ ਜੀ ਚੀਜ਼ ਵੀ ਦੇ ਵਗੈਰਾ ਨੋ ਵੀ ਚਲੇ ਗਏ ਤੁਹਾਡੀ ਕੱਲ ਦੀ ਜਾਂ ਪਰਸੋਂ ਦੀ ਹੈ ਇਹ ਗੱਲਾਂ ਹੋ ਰਹੀਆਂ ਪਰਸੋਂ ਦੀ ਕੋਈ ਗੱਲ ਕਿਸੇ ਨਾਲ ਹੋਈ ਨਹੀਂ ਕਿ ਪ੍ਰਸ਼ਾਸਨ ਵਾਲਾ ਐਸਡੀਐਮ ਜਾਂ ਕਿਸੇ ਹੋਰ ਲੀਡਰ ਉਹਦੇ ਨਾਲ ਵੀ ਕੱਲ ਵੀਡੀਓ ਪਾਈਆਂ ਵੀ ਸਾਰੇ ਭੇਜੇ ਅਫਸਰਾਂ ਨੂੰ ਕਿਸੇ ਨੇ ਕੋਈ ਰਿਸਪੌਂਸ ਨਹੀਂ ਦਿੱਤਾ ਹੈਗਾ ਜੇ ਜੋ ਹੱਲ ਨਹੀਂ ਹੁੰਦਾ ਇਹ ਆਮ ਇਹ ਗੱਲ ਪੈਦਾ ਹੋਈ ਜੇ ਕਿ ਬਲੀ ਭੁਗਤ ਹੈ ਜੀੜੀਆ ਕਰਮਚਾਰੀ ਸਿੰਘ ਵੀਕੇ ਜੀ ਰਾਜੇਵਾ ਮੀਤ ਪ੍ਰਧਾਨ ਪੰਜਾਬ ਜੋ ਅੱਜ ਅਸੀਂ ਆਵਰੇ ਪ੍ਰੋਟੈਸਟ ਕਰ ਰਹੇ ਹਾਂ ਜੋ ਪਿਛਲੇ ਦਿਨੀ ਤੁਹਾਡੀ ਹਾਜ਼ਰੀ ਸਾਡਾ ਪ੍ਰਸ਼ਾਸਨ ਨਾਲ ਫੈਸਲਾ ਕੀਤਾ ਜਿਹੜੀ ਨਹਿਰ ਚ ਕੋਈ ਮਿੱਟੀ ਕੱਢ ਹੋਊਗੀ ਜਿਹੜੀ ਮਿੱਟੀ ਕੱਢ ਹੋਊਗੀ ਉਹ ਨਹਿਰ ਦੇ ਕੰਡੇ ਤੇ ਰੱਖੋ ਨਹਿਰ ਪੱਕੀ ਨਹੀਂ ਹੋਣਾ ਸਾਈਡਾਂ ਬਣਾ ਲਿਓ ਸਿਰਫ ਇੱਕ ਪੁਆਇੰਟ ਤੇ ਸੈਂਟੀਮੀਟਰੀ ਢੰਗਾਂ ਸੈਫਨ ਤੇ ਵੀ ਢੰਗਾਂ ਦਾ ਸੈਫਨ 60 60 ਪਟਾ ਜਾਓ ਹੋਰ ਕਿਤੇ ਕੰਮ ਕੋਈ ਚੱਲੂ ਨਹੀਂ ਪਰ ਆ ਤੁਸੀਂ ਦੇਖਿਓ ਉੱਥੇ ਜਾ ਕੇ ਚੱਲ ਤੁਸੀਂ ਦੇਖ ਕੇ ਆਇਓ ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਆ ਤੁਸੀ ਜੇ ਆਪਣੀ ਨਿਗ੍ਹਾ ਰੱਖੀ ਇਸ ਚੀਜ਼ ਤੇ ਤਾਂ ਇਹਨਾਂ ਨੇ ਕਿੰਨੀ ਮਿੱਟੀ ਉਹ ਪੱਤੀ ਤੇ ਕਿੰਨੇ ਬੂਟੇ ਪੱਤੇ ਗਏ ਉਹ ਜਿੰਨੇ ਬੂਟੇ ਤੇ ਮਿੱਟੀ ਪੱਤੀ ਗਈ ਹੁਣ ਕੱਲ੍ਹ ਦੇ ਇਹ ਉਸ ਮਿੱਟੀ ਨੂੰ ਉਹਦੇ ਨਾਲ ਲਾਉਣ ਲੱਗੇ ਹੋਏ ਹੋਏ ਨੇ ਡਰਾਮਾ ਕਰਨ ਲੱਗੇ ਨੇ ਤੇ ਉਸ ਵਾਸਤੇ ਅਸੀਂ ਅੱਜ ਆਹ ਹੋਰੇ ਪ੍ਰੋਟੈਸਟ ਕੀਤਾ ਇਹਨਾਂ ਨੂੰ ਕਿਹਾ ਸੀ ਅਫਸਰ ਸਾਹਿਬਾ ਨਾਲ ਨੂੰ ਸਾਰਿਆਂ ਨੂੰ ਪ੍ਰਸ਼ਾਸਨ ਨਾਲ ਗੱਲ ਹੋਈ ਸੀ ਕਿ 11 ਵਜੇ ਅਸੀਂ ਆਹ ਕਰਾਂਗੇ ਅਸੀਂ ਫੇਰ ਵੀ ਦੇਖ ਦੇ 11:30 ਵਜੇ ਸਾਨੂੰ ਆਹ ਜਿਹੜਾ ਰੋਡ ਬੰਦ ਕਰਨਾ ਪਿਆ ਅਸੀਂ ਫੇਰ ਆਵਾਮ ਤੋਂ ਮਾਫੀ ਚਾਹੁੰਦੇ ਆਂ ਦੇਖੋ ਬਿਲਕੁਲ ਪਰਸੋਂ ਆਪਣੀ ਕਿਸਾਨ ਜੱਥੇ ਬੰਦੇ ਦਾ ਸਹਿਮਤੀ ਬਣੀ ਸੀ ਵੀ ਜਿਹੜੇ ਨਹਿਰ ਦੀ ਆਪਾਂ ਚੋੜੀ ਕਰਾਂਗੇ ਥਲਾ ਪੱਕਾ ਨਹੀਂ ਕਰਾਂਗੇ ਸਾਈਡਾ-ਸਾਈਡਾ ਉੱਥੇ ਪੱਕਿਆ ਕਰਾਂਗੇ ਜਿੱਥੇ ਬਹੁਤ ਲੋੜ ਹੈਗੀ ਹੈ ਉਹ ਏਰੀਆ ਇਹਨਾਂ ਨੂੰ ਦੱਸ ਦਿੱਤਾ ਗਿਆ ਸੀਗਾ ਪਰ ਕੱਲ ਕਿਸਾਨ ਜੱਥੇਬੰਦੀਆਂ ਵੱਲੋਂ ਤੇ ਪਰਸੋ ਸੋਰੀ ਧਿਆਨ ਚ ਲਿਆਂਦਾ ਗਿਆ ਵੇ ਵੀ ਉਸ ਤੋਂ ਬਾਅਦ ਖਲਾਈ ਜਿਹੜੀ ਇਹਨਾਂ ਨੇ ਕੀਤੀ ਉਹ ਇੰਨੀ ਕੁ ਜ਼ਿਆਦਾ ਕਰ ਦਿੱਤੀ ਜਿਨ੍ਹਾਂ ਕੁਝ ਰੁੱਖਾਂ ਨੂੰ ਵੀ ਨੁਕਸਾਨ ਹੋ ਗਿਆ ਵੇ ਤੇ ਕਿਸਾਨ ਜੱਥੇਬੰਦੀਆਂ ਦੇ ਕਹਿਣਾ ਮਿੱਟੀ ਵੇਚੀ ਗਈ ਹੈ ਨੋ ਡਾਊਟ ਹੈ ਜਿਹੜੀ ਖਲਾਈ ਇਹ ਜ਼ਿਆਦਾ ਹੋਈ ਹੈ ਨਜ਼ਰ ਮੁੱਕ ਦੇ ਦੇਖ ਕੇ ਆਂਦਾ ਜਿਹੜੀ ਵੀਡੀਓ ਮੈਂ ਵੀ ਵੇਖੀ ਉਹ ਰੂਚੀ ਨਜ਼ਰ ਆਂਦਾ ਇਸੇ ਸਦਕਾ ਮਾਨਿਓ ਡੀਸੀ ਸਾਹਿਬ ਵੱਲੋਂ ਉਹਨੇ ਬਲ ਸੱਗੀ ਸਾਹਿਬ ਦੇ ਧਿਆਨ ਚ ਲਿਆਂਦਾ ਗਿਆ ਵੀ ਜਿਹੜਾ ਉੱਥੇ ਮੋਕੇ ਦਾ ਜਾਈ ਸੀ ਜਾਂ ਐਸ ਡੀਓ ਸੀ ਉਰੀ ਅੰਗੈਲੀ ਹੋਈ ਔਰ ਮੋਕੇ ਦੇ ਗੈਰਾਜ ਰੋ ਗਿਆ ਜਾਂ ਚਲਾ ਗਿਆ ਨਲਾਪਰਵਾਈ ਹੋਈ ਹੈ ਔਰ ਇਹ ਕਰ ਰਹੀ ਜਿਹੜੇ ਦੋ ਇੱਕ ਦਿਵਾਂਸ਼ੂ ਸ਼ਰਮਾ ਐਸ ਡੀਓ ਨੇ ਤੇ ਦਿਨ ਕਸ਼ਿਸ਼ ਜੂਨੀਅਰ ਅਸਿਸਟੈਂਟ ਜੂਨੀਅਰ ਇੰਜੀਨੀਅਰ ਹੈਗਾ ਉਹ ਦੋਵਾਂ ਨੂੰ ਅਨੇਬਲ ਕੁਸ਼ਣ ਕੁਮਾਰ ਜੀ ਨੇ ਸਸਪੈਂਡ ਕਰ ਦਿੱਤਾ ਸਾਡੇ ਸੈਕਟੀ ਸਾਹਿਬ ਨੇ ਅਨੇਬਲ ਉਹਨਾਂ ਵੱਲੋਂ ਮੁਅਤਲ ਕਰ ਦਿੱਤਾ ਗਿਆ ਤੇ ਉਹਨਾਂ ਦੇ ਕਾਰਵਾਈ ਹੋਏਗੀ ਹਾਂ ਇੱਕ ਜਥੇ ਬੰਦਿਆਂ ਵੱਲੋਂ ਕਿਹਾ ਜਾ ਰਿਹਾ ਹੋਵੇ ਵੀ ਜਿਹੜੇ ਠੇਕੇਦਾਰ ਹੈਗਾ ਜਿੰਨੇ ਮਿੱਟੀ ਦਾ ਕੱਢਣਾ ਠੇਕਾ ਲਿਆ ਸੀਗਾ ਉਹਦੀ ਜਿਹੜੀ ਮਾਈਨਿੰਗ ਦਾ ਵੀ ਉਹ ਰਖਦੇ ਦੀ ਪਰਚਾ ਕੀਤਾ ਜਾਵੇ ਸੋ ਅਸੀਂ ਹੁਣ ਮੇਰੀ ਕਮੇਟੀ ਦੀ ਇਲੈਕਸ਼ਨ ਹੈ 2 ਵਜੇ ਕਿੰਨੇ ਵਜੇ ਵਾਪਸ ਆ ਕੇ ਬੈਹ ਔਰ ਐਸੀ ਸਾਹਿਬ ਅਸੀਂ ਮੁਕਾ ਵਿਜ਼ਿਟ ਕਰਾਂਗੇ ਜੋ ਇਹ ਰਿਪੋਰਟ ਬਣਾਣਗੇ ਜੇ ਵਾਕਈ ਇਹ ਮਿੱਟੀ ਦੀ ਖਲਾਈ ਲੋੜ ਤੋਂ ਵੱਧ ਹੋ ਕੇ ਵਿਕੀ ਹੈ ਉਹ ਡੈਫੀਨਿਟਲੀ ਦੇ ਖਿਲਾਫ ਹੀ ਕਾਰਵਾਈ ਹੋਏਗੀ ਸਰ ਇਹਨਾਂ ਨੇ ਕੱਲ ਹੀ ਕਹਿ ਦਿੱਤਾ ਸੀ ਕਿ ਵੀ ਜਿਹੜਾ 11 ਵਜੇ ਜਾਮ ਕੀਤਾ ਜਾਵੇਗਾ ਤੁਹਾਨੂੰ ਬਿਲਕੁਲ ਵੀ 11:30 ਵਜੇ ਰਵੇਟ ਕਰਕੇ ਕਰਿਆ ਤੋਂ ਉਸ ਤੋਂ ਬਾਅਦ ਪ੍ਰਸ਼ਾਸਨ ਵੀ ਕਾਫੀ ਲੇਟ ਪੰਜੇ ਦੇਖੋ ਐਸ்சி ਸਾਹਿਬ ਨਾਲ ਅਸੀਂ ਮੀਟਿੰਗ ਕਰਕੇ ਆਏ ਹਾਂ ਵੀ ਅਸੀਂ ਮੌਕਾ ਵੀ ਦੇਖਣਾ ਸੀ ਕੁਝ ਰਿਪੋਰਟ ਵੀ ਲੈਣੀ ਸੀਗੀ ਔਰ ਇਹ ਆਰਡਰ ਵੀ ਲੈਣੇ ਸੀ ਤੁਹਾਨੂੰ ਵਖਾਨਸ ਵਾਕਈ ਅਸੀਂ ਕਾਰਵਾਈ ਕਰ ਰਹੇ ਹਾਂ ਸਰਕਾਰ ਦੀ ਮਨਸ਼ਾ ਸਾਫ਼ ਹੈ ਕੋਈ ਸਾਡੀ ਗਲਤ ਮਨਸ਼ਾ ਨਹੀਂ ਹੈਗੀ ਜੇ ਕਿਸੇ ਨੇ ਗਲਤ ਕੀਤਾ ਦੋਨੂੰ ਸਸਪੈਂਡ ਵੀ ਕੀਤਾ ਗਿਆ ਹੋਵੇ ਇਹ ਜੇ ਠੇਕੇਦਾਰ ਹੈ ਜਾਂ ਮਾਈਨਿੰਗ ਜਨੇ ਕੀਤੀ ਹੈ ਇਲੈਗਲ ਉਹਦੇ ਖਿ ਵੱਡਣ ਦੀ ਗੱਲ ਕਰੀਏ ਤਾਂ ਇਹਨਾਂ ਕੋਲ ਮਨਜ਼ੂਰੀ ਹੈਗੀ ਦਰਖਤ ਵੱਡਣ ਦੀ। ਉਹ ਦੇਖੋ ਜੀ ਇਹ ਦੱਸਦੇ ਆ ਅਸੀਂ ਸਭ ਦੱਸਦੇ ਤੁਹਾਨੂੰ। ਇਸ ਦੀ ਕੋਈ ਗੱਲ ਨਹੀਂ ਹੋਈ ਇਹਦੇ ਬਾਰੇ ਇਹਨਾਂ ਨਾਲ। ਨਹੀਂ ਦੇਖੋ ਜਿਹੜਾ ਜੋ ਇਹਨਾਂ ਦਾ ਕਹਿਣਾਵੇਂ ਉੱਥੇ ਜਿਹੜਾ ਝਾੜ ਛੋਟੀ ਝਾੜੀ ਉਹ ਵੱਡੀ ਗਈ ਹੈ ਤੇ ਜੇ ਕੋਈ ਦਰਖਤ ਇਲੀਗਲ ਤਰੀਕੇ ਨਾਲ ਲਾਏਗਾ ਤਾਂ ਡੈਫੀਨਿਟਲੀ ਉਹਹੀ ਰਿਪੋਰਟ ਭੌਂਾ ਕੇ ਭੇਜਾਂਗੇ ਤੇ ਖਿਲਾਫ ਕਾਰਵਾਈ ਕਰਾਂਗੇ। ਹਲੋ ਜੀ ਕਿਸਾਨ ਜਿੱਥੇ ਬੰਦੀਆਂ ਦਾ ਕਹਿਰੀ ਨੇ ਕਿ ਦਰਖਤ ਵਿੱਚੋਂ ਉਹਦੇ ਸ਼ੂਟ ਦਿੱਤੇ ਗਏ। ਛੋਟੇ ਵੀਰ ਮੈਂ ਉਹੀ ਕਹਿ ਰਿਹਾ ਨਾ ਮੈਂ ਆ ਕੇ ਇਲੈਕਸ਼ਨ ਕਰਾ ਕੇ ਆਪੇ ਮੈਂ ਉਹ ਰੈਸਿਸਾਇਡ ਅਸੀਂ ਅਜੇ ਰਿਪੋਰਟ ਬਣਾ ਕੇ ਪੇਸ਼ਾਂ ਕਰਨਾ ਕਰਨਾ ਸਰ ਸਮਾਪਤ ਕਰਾਤਾ ਹੁਣ ਬੇਤੀ ਕੀਤੀ ਤਾਂ ਮੈਂ ਚੁੱਕਦੇ ਲੋਕਾਂ ਨੂੰ ਜਿਹੜੀ ਆਵਾਜ਼ਾਂ ਚਾਲੂ ਕਰੀਏ ਤੇਰਵੇਂ ਦੁਬਾਰਾ ਵਾਪਸ ਇੱਥੇ ਆ ਰਿਹਾ ਜੀ ਨਹੀਂ ਉਹਦੇ ਨਾਲ ਕੁਝ ਜਗ੍ਹਾ ਦੇ ਉੱਤੇ ਕੋਈ ਮਿੱਟੀ ਪੱਟੀ ਗਈ ਆ ਸਾਈਡ ਸਾਈਡ ਦੇ ਉੱਤੇ ਪੱਟੀ ਗਈ ਆ ਉਹਦੇ ਉਹਦੇ ਜਿਹੜੀ ਅਸੀਂ ਸਮਝੌਤੇ ਦੇ ਨਾਲ ਖੜੇ ਆ ਹਮੇਸ਼ਾ ਜਿਹੜਾ ਸਮਝੌਤਾ ਕੀਤਾ ਗਿਆ ਉਹਦੇ ਨਾਲ 100% ਖੜਾਂਗੇ ਇਹਦੀ ਹੈ ਤੇ ਉਹਦੇ ਵਿੱਚ ਜਿਹੜੇ ਕੰਡੇ ਜਿਹੜੇ ਕੰਡੇ ਦੇ ਉੱਤੇ ਮਿੱਟੀ ਪੱਟੀ ਗਈ ਆ ਜਾਂ ਕੋਈ ਵੱਧ ਓਵਰ ਕਟਿੰਗ ਕਰ ਲਈ ਆ ਠੀਕ ਹੈ ਉਹ ਕੋਈ ਮਾਰੀ ਮਚਾਣਾ ਚਾਹੇ ਨਾ ਕਿ ਤੇ ਪਰ ਉਹਦੇ ਤੇ ਅਸੀਂ ਐਕਸ਼ਨ ਜੂੜ ਲੈ ਲਿਆ ਕਿ ਵੀ ਜਿਹੜੀ ਵੀ ਉਹਨੇ ਕੋਈ ਆਪਣੀ ਕੀ ਉਹਨੂੰ ਕਹਿੰਦੇ ਆ ਲਾਪਰਵਾਹੀ ਕੀਤੀ ਹੈ ਸਟਾਫ ਦੇ ਮੈਂਬਰਾਂ ਨੇ ਉਹਨਾਂ ਦੇ ਅਸੀਂ ਐਕਸ਼ਨ ਲੈ ਕੇ ਉਹਨੂੰ ਸਸਪੈਂਡ ਕੀਤਾ ਗਿਆ ਜਿਹੜੇ ਆਫਸਰ ਸਸਪੈਂਡ ਕੀਤੇ ਗਏ ਨੇ ਕੀ ਉਹਨਾਂ ਨੂੰ ਪਤਾ ਨਹੀਂ ਸੀ ਵੀ ਸਮਝੌਤਾ ਹੋਇਆ ਹੋਇਆ ਫਿਰ ਵੀ ਉਹਨੇ ਨਗਹਿਲੀ ਕੀਤੀ ਤੁਸੀਂ ਉਹ ਵੀ ਇਹ ਵੀ ਹੋ ਸਕਦਾ ਹੈ ਕਿ ਉੱਥੇ ਨਾ ਉਹ ਰਾਤ ਦਾ ਟਾਈਮ ਸੀਗਾ ਕਿਤੇ ਕੁਝ ਕਰਕੇ ਚਲੇ ਗਿਆ ਹੋਵੇ ਠੀਕ ਹੈ ਰਾਤ ਨੂੰ ਕਈ ਵਾਰੀ ਨਹੀਂ ਬੰਦਾ ਹੁੰਦਾ ਪਰ ਉਹਨਾਂ ਨੂੰ ਆਰਡਰ ਨੇ ਮਿੱਟੀ ਪੁੱਟਣ ਦੇ ਕਿੰਨੇ ਕਿੰਨੇ ਫੁੱਟ ਦੇਣੇ ਸਾਡੇ ਨਿਸਾਨਾ ਵੱਲੋਂ ਕਿਹਾ ਗਿਆ ਕਿ ਉਹ 25-25 ਫੁੱਟ ਤੱਕ ਜਿਹੜਾ ਰੋਡ ਦੇ ਨਾਲ ਤੱਕ ਪਹੁੰਚ ਗਏ ਨੇ ਜਿਹੜੀ ਜਿਹੜੇ ਸਾਡੇ ਕੋਲੇ ਲਾਈਨ ਲਾਈ ਹੋਈ ਹੈ ਨਾ ਉਹ ਉਹਦੇ ਵਿੱਚ ਸਾਡੀ ਪਾਈ ਹੋਈ ਹੈ ਐਲ ਪਰ ਸੈਕਸ਼ਨ ਦੇ ਮਤਲਬਕ ਨਾ ਰੋਡ ਦੇ ਨਾਲ ਨਹੀਂ ਹੁੰਦਾ ਉਹਦੀ ਸੈਂਟਰ ਲਾਈਨ ਤੋਂ ਹੁੰਦਾ ਹੈ ਜਿਹੜੀ ਲੈਅ ਦੀ ਸੈਂਟਰ ਲਾਈਨ ਹੈ ਨਾ ਉਦੇ ਵਾਲੇ ਵਾਲੇ ਹੁੰਦਾ ਵੀ ਕਿੱਥੇ ਕਿੱਥੇ ਤੱਕ ਅਸੀਂ ਲੈ ਕੇ ਜਾਣੀ ਆ ਟ੍ਰਾਂਸਪੋਰਟ ਤੱਕ ਠੀਕ ਹੈ ਉਹ ਨਹੀਂ ਨਹਿਰ ਦੀ ਸਾਈਕਲ ਲਾਈਨ ਤੋਂ ਜ਼ਿਆਦਾ ਹੁੰਦਾ ਨਾ ਜਿਹੜਾ ਉਹ ਹਿਸਾਬ ਨਾਲ ਉਹਨਾਂ ਨੇ ਕੀਤਾ ਹੋਇਆ ਬਾਕੀ ਅਸੀਂ ਮੌਕਾ ਦੇਖ ਰਾਂ ਕਿਉਂਕਿ ਦੇਖ ਕੇ ਜੇ ਸਾਨੂੰ ਲੱਗੂਗਾ ਇੱਥੇ ਅਸੀਂ ਉਹਦਾ ਰਿਐਕਸ਼ਨ ਹੋਊਗਾ ਕਿ ਕਿਹੜੀ ਮਿੱਟੀ ਵੇਚੀ ਗਈ ਸੀਗੀ ਉਹ ਕਿਵੇਂ ਜਿਹੜੀ ਨਹੀਂ ਮਿੱਟੀ ਵੇਚੀ ਨਹੀਂ ਗਈ ਸੀ ਇਹ ਐਕਚੁਅਲੀ ਜਿਹੜੇ ਮੈਡੀਕਲ ਰਿਪੋਰਟ ਆਈ ਹੈ ਨਾ ਉਹਦਾ ਉਹਨੂੰ ਬੰਨ ਇੱਕ ਅੱਗੇ ਬਣਾ ਕੇ ਨਾ ਪਾਣੀ ਕੱਢਣਾ ਸੀਗਾ ਉਹ ਉਹਦੇ ਦੇ ਸੀਗਾ ਔਰ ਕੁਝ ਲੋਕਾਂ ਨੇ ਕਿਹਾ ਕਿ ਵੀ ਇਹਦੇ ਵਿੱਚ ਇੱਕ ਦੋ ਟਾਲੀਆਂ ਫੜੀਆਂ ਵੀ ਗਈਆਂ ਨੇ ਪਰ ਜੇ ਉਹ ਸੱਚੀਆਂ ਹੋਈਆਂ ਤਨ ਵੀ ਬਲ ਟਿਕ ਰੈਕਸ਼ਨ ਅੱਧ ਰਕਤਾਂ ਦੀ ਗੱਲ ਕਰੀਏ ਤਾਂ ਦਰਖਤ ਦਰਖਤੀਆਂ ਨਾ ਜਿਹੜੀਆਂ ਮੈਂ ਤੁਹਾਨੂੰ ਦੱਸਿਆ ਸੀ ਇਹ ਦਰਖਤੀਆਂ ਨਾ ਪਾਣੀ ਚੱਲਣ ਦੇ ਨਾਲ ਇਹਦੀਆਂ ਜੜਾਂ ਨੇ ਉਹ ਨਿਕਲੀਆਂ ਹੋਈਆਂ ਨੇ ਕਾਫੀ ਜਗ੍ਹਾ ਤੇ ਹੁਣ ਵੀ ਤੁਸੀਂ ਦੇਖਦੇ ਹੋ ਨਿਕਲੀਆਂ ਹੋਈਆਂ ਨੇ ਜਾਂ ਕੋਈ ਡਿਗੇ ਵੀ ਪਏ ਨੇ ਇਹਦੇ ਵਿੱਚ ਠੀਕ ਹੈ ਜੇ ਕੋਈ ਇਹੋ ਜੀ ਨਿਗਰਾ ਦੇ ਵਿੱਚ ਆਉਂਦਾ ਵੀ ਦਰਖਤ ਤੋੜਿਆ ਗਿਆ ਜਾਂ ਜੁਟਿਆ ਗਿਆ ਹੈ ਜਾਂ ਨਹੀਂ ਹੈ ਨਹੀਂ ਅਸੀਂ ਅਸੀਂ ਦਰਖਤ ਕੋਈ ਸਿੱਟਣ ਦੀ ਮਨਜ਼ੂਰੀ ਅਸੀਂ ਨਹੀਂ ਸਿੱਟਦੇ ਕੋਈ ਪੰਛੀ ਸਾਡੀ ਨਹੀਂ ਅਸੀਂ ਸਿੱਟਣਾ ਦਰਖਤ ਜੇ ਕੋਈ ਇਹ ਇਸ ਦਾ ਮਤਲਬ ਇਹ ਆ ਵੀ ਤੁਸੀਂ ਜਿਹੜੀ ਡ੍ਰੈਕ ਬਟਨ ਦੀ ਮਨਜ਼ੂਰੀ ਤੁਹਾਡੇ ਕੋਲ ਹੈ ਨਹੀਂ ਪਰ ਅਸੀਂ ਅਸੀਂ ਡ੍ਰੈਕ ਅਸੀਂ ਡ੍ਰੈਕ ਵੱਧਣ ਦਾ ਇਹ ਰੀਚ ਦੇ ਵਿੱਚ ਸਾਡਾ ਕੋਈ ਉਹ ਨਹੀਂ ਹੈਗਾ ਉੰਬੀ ਬੰਸ਼ਾ ਨਹੀਂ ਹੈ ਵੀ ਅਸੀਂ ਵੀ ਦਰਖਤੇ ਦੇ ਵਿੱਚ ਪਟੜਾ ਜੇ ਕੋਈ ਕਿਸੇ ਨੇ ਇਤੋਂ ਵੀ ਦਰਦ ਖੜ ਕੇ ਦੇਖ ਸਕਦੇ ਉਹਦੇ ਕੋਲ ਉਹਦੇ ਕੋਲ ਨਾਮੇ ਤੇ ਪੁਰਾਣੇ ਦਾ ਫਰਕ ਹੁੰਦਾ ਭਾਜੀ ਉਹ ਸਾਹਮਣੇ ਦੇਖਦੇ ਨੇ ਤੇ ਉੱਥੇ ਮੌਕੇ ਦੀਆਂ ਤਸਵੀਰਾਂ ਵੀ ਬਿਆਨ ਕਰਦੇ ਆ ਅਸੀਂ ਅਸੀਂ ਬਾਕੀ ਉਹਦਾ ਮੌਕਾ ਦੇਖ ਕੇ ਜੇ ਕੋਈ ਇਹੋ ਜਿਹਾ ਹਸਨ ਨੂੰ ਦਿਖਿਆ ਅਸੀਂ ਦੇਖ ਲਈਏ ਰਿਕਾਰਡਿੰਗ ਜਿਹਨੇ ਵੀ ਦਿਖਿਆ ਟਾਈਮ ਯੂਰ ਅਗੇਂਸਟ ਉਹ ਵੀ ਆਖੇ